ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋਗੇ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਅੱਜ ਆਪਾਂ ਤੁਹਾਨੂੰ ਦਿਖਾਉਣੇ ਹੈਗੇ ਕਾਫੀ ਜ਼ਿਆਦਾ ਸੋਹਣੇ ਨੇਗੇ ਵਰਕ ਵਾਲੇ ਸੂਟ ਨੇਗੇ। ਇਹਨੂੰ ਤੁਸੀਂ ਕਿਸੇ ਵੀ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋਗੇ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ, ਫਿਰ ਵੀਡੀਓ ਹੈ ਜਿਹੜੀ ਜ਼ਿਆਦਾ ਲੰਬੀ ਚਲੀ ਜਾਂਦੀ ਹੈ ਕਿ ਇਹ ਡਿਜ਼ਾਈਨ ਤਾਂ ਤੁਸੀਂ ਪਹਿਲਾਂ ਵੀ ਦੇਖਿਆ। ਇਹ ਡਿਜ਼ਾਈਨ ਜਿੱਦਾਂ ਕਿ ਹੁਣ ਮੌਸਮ ਚੇਂਜ ਹੋ ਗਿਆ ਹਨਾ, ਤੁਸੀਂ ਇਹਨੂੰ ਕਰੇਪ ਵਗੈਰਾ ਤੇ ਵੀ ਰੈਡੀ ਕਰਵਾ ਸਕਦੇ ਹੋਗੇ। ਇਸ ਤਰ੍ਹਾਂ ਇਹਦਾ ਨੈਕ ਬਣਿਆ ਹੋਇਆ ਹੈਗਾ ਤੇ ਸੇਮ ਫਰੰਟ ਬੈਕ ਵਰਕ ਹੋਇਆ ਹੋਇਆ ਹੈਗਾ ਤੇ ਬਾਜੂ ਤੇ ਵਰਕ ਹੋਇਆ ਹੋਇਆ ਹੈਗਾ ਸੇਮ ਹਨਾ। ਤੇ ਇਹਨੂੰ ਤੁਸੀਂ ਖਾਦੀ ਤੇ ਬਣਾ ਸਕਦੇ ਹੋ, ਖਾਦੀ ਕਾਟਨ ਤੇ, ਜਾਂ ਫਿਰ ਤੁਸੀਂ ਕਰੇਪ ਵਗੈਰਾ ਤੇ ਬਣਾ ਸਕਦੇ ਹੋਗੇ। ਇਸ ਤਰ੍ਹਾਂ ਇਹਦੀ ਬਾਟਮ ਹੈਗੀ। ਪ੍ਰਾਈਸ ਇਹਦਾ ਜਿਹੜਾ ਤੁਸੀਂ ਮੈਨੂੰ WhatsApp ਤੇ ਪੁੱਛ ਲਿਓ ਤੇ ਕਰੇਪ ਤੇ ਪੁੱਛ ਲਿਓ, ਖਾਦੀ ਸਿਲਕ ਤੇ ਪੁੱਛ ਲਿਓ, ਜਿੱਦਾਂ ਵੀ ਤੁਸੀਂ ਚਾਹੋ। ਇਹ ਵਾਲੇ ਸੂਟ ਨੇਗੇ ਆਪਣੇ ਪਹਿਲਾਂ ਕਾਫੀ ਰੈਡੀ ਹੋਏ ਨੇਗੇ। ਜਿਹੜਾ ਇਹ ਸੂਟ ਹੈਗਾ, ਇਹ ਬਣਿਆ ਹੋਇਆ ਸੀ ਖਾਦੀ ਕਾਟਨ ਤੇ। ਦੇਖੋ, ਇਸ ਤਰ੍ਹਾਂ ਦਾ ਨੈਕ ਬਣਿਆ ਹੋਇਆ ਹੈਗਾ ਸਾਰਾ, ਮਤਲਬ ਫਰੰਟ ਤੇ ਮੇਰਾ ਸੂਟ ਸੀਗਾ, ਉਹਦੇ ਨਾਲ ਦੇ ਸੇਮ ਸੂਟ ਕਾਫੀ ਰੈਡੀ ਹੋਏ ਨੇਗੇ। ਇਸ ਤਰ੍ਹਾਂ ਸਾਰਾ ਮਤਲਬ ਫਰੰਟ ਤੇ ਇਹ ਵਾਲਾ ਵਰਕ ਹੈਗਾ, ਪਲੱਸ ਬਾਹਾਂ ਨੇਗੀਆਂ ਸੇਮ। ਇਹਦੇ ਨਾਲ ਦੇ ਆਪਾਂ ਦੋ ਸੂਟ ਨੇਗੇ ਜਿਹੜੇ ਰੈਡੀ ਕੀਤੇ ਨੇ। ਜਿਵੇਂ ਕਿ ਮੈਂ ਤੁਹਾਨੂੰ ਕੱਲ ਫੈਬਰਿਕ ਦਿਖਾਇਆ ਸੀ, ਤੁਸੀਂ ਇਹ ਆਹ ਵਾਲਾ ਫੈਬਰਿਕ ਦੇ ਕਲਰ ਦਿਖਾਏ ਸੀ ਪਿਛਲੀ ਵੀਡੀਓ ਦੇ ਵਿੱਚ, ਚੈੱਕ ਕਰ ਲਿਓ ਹਨਾ ਜਾ ਕੇ। ਤੇ ਇਹ ਵਾਲੇ ਫੈਬਰਿਕ ਤੇ ਤੁਸੀਂ ਮਤਲਬ ਡਿਜ਼ਾਈਨ ਤਿਆਰ ਕਰਵਾ ਸਕਦੇ ਹੋਗੇ, ਹਾਂ ਇਹ ਵੀ ਕਰਵਾ ਸਕਦੇ ਹੋ, ਹੋਰ ਵੀ ਕਰਵਾ ਸਕਦੇ ਹੋਗੇ। ਆਪਣਾ ਡਿਜ਼ਾਈਨ ਭੇਜ ਦਿਓ। ਸੇਮ ਸੂਟ ਹੈ, ਦੇਖੋ ਇਹ ਇਦਾਂ ਨੈਕ ਵਰਕ ਹੋਇਆ ਹੋਇਆ, ਆਰੀ ਪਲੱਸ ਪਫ ਦਾ ਕੰਮ ਹੋਇਆ ਹੋਇਆ ਹੈਗਾ ਇਹ ਤੇ ਸਾਰਾ ਫਰੰਟ ਤੇ ਪ੍ਰੋਪਰ ਸਾਰਾ, ਮਤਲਬ ਮੋਢਿਆਂ ਤੋਂ ਲੈ ਕੇ ਘੇਰੇ ਤੱਕ, ਹਿੱਪ ਕਮਰ ਤੱਕ ਸਾਰੀ ਫਿਟਿੰਗ ਵਾਲਾ ਸੂਟ ਹੈਗਾ ਇਹ। ਤੁਹਾਡਾ ਇਹ ਸੂਟ ਲਈ ਜੇ ਤੁਸੀਂ ਇਹ ਸੂਟ ਰੈਡੀ ਕਰਵਾਉਂਦੇ ਹੋ ਹਨਾ, ਪਲੀਜ਼ ਮੈਂ ਵੀਡੀਓ ਦੇ ਵਿੱਚ ਅੱਜ ਦੱਸਤਾ, ਤੁਹਾਡਾ ਜਿਹੜਾ ਮੇਜ਼ਰਮੈਂਟ ਹੈਗਾ ਉਹ ਮੈਨੂੰ ਪ੍ਰੋਪਰ ਚਾਹੀਦਾ, ਕਮਰ, ਹਿੱਪ, ਚੈਸਟ ਦਾ ਤੇ ਪ੍ਰੋਪਰ ਜਿਹੜਾ ਮੇਜ਼ਰਮੈਂਟ ਹੈਗਾ ਸਾਰਾ ਚਾਹੀਦਾ ਹੈਗਾ। ਕੱਲਾ ਘੇਰੇ ਤੇ ਲੈਂਥ ਦੀ ਨਹੀਂ ਲੋੜ, ਮਤਲਬ ਘੇਰਾ ਤੇ ਲੈਂਥ ਤਾਂ ਹੁੰਦਾ ਹੀ ਹੁੰਦਾ ਹਨਾ। ਨਹੀਂ ਅੱਗੇ ਆਪਾਂ ਸੂਟਾਂ ਦੇ ਵਿੱਚ ਘੇਰਾ ਤੇ ਲੈਂਥ ਆਪਾਂ ਕਹਿ ਦਿੰਦੇ ਹੁੰਦੇ ਸੀ ਸਾਨੂੰ ਭੇਜ ਦਿਓ, ਪਰ ਇਹਦੇ ਵਿੱਚ ਤੁਹਾਨੂੰ ਚੈਸਟ, ਕਮਰ, ਹਿੱਪ ਸਾਰਾ, ਘੇਰਾ, ਲੈਂਥ ਸਾਰਾ ਭੇਜਣਾ ਪਊਗਾ, ਕਿਉਂਕਿ ਨੈਕ ਵੀ ਬਣਿਆ ਹੋਇਆ, ਲੈਂਥ ਵੀ ਚਾਹੀਦੀ ਹੈਗੀ। ਇਸ ਤੋਂ ਬਾਅਦ ਰਾਇਲ ਬਲੂ ਬਲੂ ਕਲਰ ਤੇ ਪਸ਼ਮੀਨੇ ਦਾ ਸੂਟ ਹੈ ਰੈਡੀ ਹੋਇਆ ਹੈਗਾ। ਦੇਖੋ, ਇਸ ਤਰ੍ਹਾਂ ਇਹ ਘੇਰਾ ਵਰਕ ਹੋਇਆ ਹੋਇਆ ਹੈਗਾ, ਘੇਰਾ ਵਰਕ ਹੋਇਆ ਹੋਇਆ ਹੈਗਾ, ਪਲੱਸ ਸਾਰੇ ਚ ਬੂਟੀਆਂ ਨੇਗੀਆਂ। ਇਹ ਭੈਣ ਨੇ ਵੈਸੇ ਵੀ ਸ਼ੇਪ ਨੈਕ ਕਿਹਾ ਸੀਗਾ, ਉਹ ਆਪਾਂ ਤੋਂ ਸਕਿਪ ਹੋ ਗਿਆ, ਮਾਈਂਡ 'ਚ ਨਹੀਂ ਰਿਹਾ ਹੈਗਾ। ਕੋਈ ਗੱਲ ਨਹੀਂ, ਆਪਾਂ ਦੁਬਾਰਾ ਵਰਕ ਲਈ ਭੇਜਾਂਗੇ। ਵੀ ਸ਼ੇਪ ਨੈਕ ਵੀ ਕਰਨਾ ਹੈਗਾ, ਪਲੱਸ ਬਾਹਾਂ ਨੇਗੀਆਂ ਇਹਦੀਆਂ।
ਇਸ ਤਰ੍ਹਾਂ ਬਾਜੂ ਤੇ ਵਰਕ ਹੋਇਆ ਹੋਇਆ। ਦੇਖੋ, ਇਹ ਡਿਜ਼ਾਈਨ ਤੁਸੀਂ ਜਿਹੜਾ ਮੈਂ ਕੱਲ ਫੈਬਰਿਕ ਦਿਖਾਇਆ ਉਹ ਤੇ ਵੀ ਮਤਲਬ ਦੇ ਸਕਦੇ ਹੋ। ਜਿਹੜਾ ਮੈਂ ਆਹ ਵਾਲਾ ਫੈਬਰਿਕ ਦਿਖਾਇਆ ਸੀ, ਇਹਦੇ ਵਿੱਚ ਮੇਰੇ ਖਿਆਲ ਚ ਮੇਰੇ ਕੋਲੇ ਇੱਕ ਸੂਟ ਅਵੇਲੇਬਲ ਰਹਿ ਗਿਆ, ਭੈਣਾਂ ਨੇ ਵਰਕ ਕਰਨੇ ਦੇਤੇ ਤੇ ਕੱਲ। ਤੇ ਬਾਕੀ ਆਪਾਂ ਹੋਰ ਵੀ ਸਟਾਕ ਮੰਗਾਇਆ ਗਿਆ ਇਹਦੇ ਨਾਲ ਦਾ ਵੀ ਸਾਨੂੰ ਦੋ ਥਾਨ ਹੋਰ ਦੇ ਦਿਓ, ਕਿਉਂਕਿ ਸੂਟ ਨੇਗੇ ਕਾਫੀ ਰੈਡੀ ਹੋਣਗੇ। ਤੇ ਤੇ ਆਹ ਵਾਲਾ ਜਿਹੜਾ ਡਿਜ਼ਾਈਨ ਹੈ ਟੂ ਟੋਨ ਪਸ਼ਮੀਨੇ ਤੇ ਸੇਮ ਮੇਰੇ ਸੂਟ ਨਾਲ ਦਾ ਹੈਗਾ। ਦੇਖੋ, ਚਾਕ ਤੇ ਹਿੱਪ ਤੇ ਪਲੱਸ ਘੇਰਾ, ਬਾਹਾਂ ਤੇ ਵੀ ਕੰਮ ਹੈ ਤੇ ਜਿਹੜਾ ਹੈਵੀ ਹੋਇਆ ਹੋਇਆਗਾ। ਦੇਖੋ, ਇਸ ਤਰ੍ਹਾਂ ਬਾਜੂ ਤੇ ਵਰਕ ਹੋਇਆ ਹੋਇਆ ਸਾਰਾ। ਠੀਕ ਹੈ ਜੀ। ਇਹਦੇ ਨਾਲ ਦੇ ਸੂਟ ਤਿਆਰ ਹੋਏ ਨੇਗੇ ਦੋ, ਪਸ਼ਮੀਨੇ ਤੇ ਬਲੈਕ ਤੇ ਵੀ ਹੋਇਆ ਸੇਮ। ਇਹ ਵੀ ਮੇਰਾ ਸੂਟ ਦਾ ਡਿਜ਼ਾਈਨ ਸੀਗਾ, ਆਪਾਂ ਸੂਟ ਪਾਇਆ ਸੀਗਾ, ਉਹਦੇ ਨਾਲ ਦਾ ਡਿਜ਼ਾਈਨ ਹੈ। ਕਾਫੀ ਸੂਟ ਰੈਡੀ ਹੋਏ ਨੇ, ਕਰੇਪ, ਖਾਦੀ, ਹਰ ਇੱਕ ਫੈਬਰਿਕ ਤੇ ਇਹ ਸੂਟ ਨੇਗੇ ਜਿਹੜੇ ਰੈਡੀ ਹੋਏ ਨੇਗੇ। ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣੀ ਹੈਗੀ, ਕਾਫੀ ਜ਼ਿਆਦਾ ਸੋਹਣੇ ਸੂਟ ਦਿਖਾਉਣੀ ਹੈਗੀ। ਵਿੱਚ ਆ ਫੈਬਰਿਕ ਸੀਗਾ, ਮੈਂ ਕੱਲ ਦਿਖਾਇਆਗਾ, ਇਹ ਤੇ ਤੁਸੀਂ ਵਰਕ ਨੈਕ ਤੇ ਬਾਹਾਂ ਦਾ ਕਰਵਾ ਲਓ ਤਾਂ ਵੀ ਬਹੁਤ ਜ਼ਿਆਦਾ ਸੋਹਣਾ ਸੂਟ ਬਣੂਗਾ। ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣੀ ਹੈਗੀ ਪਿਓਰ ਕ੍ਰਸ਼ ਦੇ ਸੂਟ ਬਲੈਕ ਕਲਰ ਦੇ ਵਿੱਚ। ਮੇਰੇ ਕੋਲੇ ਇੱਕੋ ਹੀ ਸੂਟ ਅਵੇਲੇਬਲ ਹੈਗਾ, ਪਰ ਇਹਦੇ ਨਾਲ ਦੇ ਹੈਗੇ ਬਹੁਤ ਨੇਗੇ, ਰੋਲ ਪਏ ਨੇਗੇ। ਮੈਨੂੰ ਐ ਸੀ ਵੀ ਆਪਾਂ ਵੀਡੀਓ ਪਾ ਕੇ ਦੇਖ ਲੈਂਦੇ ਆਂਗੇ। ਤੇ ਫੁੱਲ ਪਿਓਰ ਕ੍ਰਸ਼ ਦਾ ਸੂਟ ਹੈਗਾ, ਦੇਖੋ ਕਿੰਨਾ ਜ਼ਿਆਦਾ ਸੋਹਣਾ। ਜਿੰਨੇ ਵੀ ਤੁਸੀਂ ਆਰਡਰ ਦਵੋਗੇ ਸਾਰਿਆਂ ਦੀ ਆਪਾਂ ਬੁਕਿੰਗ ਮਤਲਬ ਆਰਡਰ ਲਵਾਂਗੇ, ਪਰ ਤੁਹਾਨੂੰ ਮਤਲਬ ਦੋ ਚਾਰ ਦਿਨ ਵੇਟ ਕਰਨੀ ਪਊਗੀ। ਤੇ ਮੈਨੂੰ ਕਾਫੀ ਜ਼ਿਆਦਾ ਸੋਹਣਾ ਸੂਟ ਲੱਗਿਆ, ਪਿਓਰ ਕ੍ਰਸ਼ ਦਾ ਸੂਟ ਹੈ, ਫੁੱਲ ਪਿਓਰ। ਦੋ ਹਜ਼ਾਰ ਇਹਦਾ ਪ੍ਰਾਈਸ ਹੈਗਾ, ਬਹੁਤ ਜੈਨੂਇਨ ਪ੍ਰਾਈਸ ਦੇ ਵਿੱਚ ਹੈ, ਨਹੀਂ ਤਿੰਨ ਤਿੰਨ ਹਜ਼ਾਰ ਤੋਂ ਮਤਲਬ ਘੱਟ ਨਹੀਂ ਹੁੰਦੇ ਰੇਟ ਇਹਨਾਂ ਦੇ। ਤੇ ਆਪਾਂ ਰੋਲ ਲਿਆਵਾਂਗੇ ਪੂਰੇ। ਦੇਖੋ, ਹੁਣ ਤੁਸੀਂ ਸਿਲਾਈ ਕਰਵਾਓਗੇ ਕਾਫੀ ਜ਼ਿਆਦਾ ਸੋਹਣਾ ਬਣੂਗਾ। ਇਸ ਤਰ੍ਹਾਂ ਤੁਸੀਂ ਮੇਰੇ ਲੱਗਿਆ ਦੇਖ ਸਕਦੇ ਹੋਗੇ ਬਲੈਕ। ਇਹ ਤੁਸੀਂ ਡਰੈਸ ਵਗੈਰਾ, ਫਰੋਕ ਵਗੈਰਾ ਜੋ ਵੀ ਬਣਵਾਉਣਾ ਚਾਹੁੰਦੇ ਹੋਗੇ ਬਣਵਾ ਸਕਦੇ ਹੋ। ਦੋ ਹਜ਼ਾਰ ਪ੍ਰਾਈਸ ਹੈ, ਪਲੱਸ ਸ਼ਿਪਿੰਗ ਹੈ। ਇਸ ਤੋਂ ਬਾਅਦ ਆ ਜਾਊਗਾ ਜੀ ਟੀਸਟਾ, ਇੱਕ ਮਿੰਟ ਮੈਂ ਬ੍ਰਾਂਡ ਚੈੱਕ ਕਰ ਲਾਂ। ਹਾਂਜੀ, ਟੀਸਟਾ ਦੇ, ਸੌਰੀ, ਮੈਚਿੰਗ ਸੂਟ ਨੇਗੇ। ਲਓ ਜੀ, ਇੱਦਾਂ ਰਹੇਗੀ, ਬਾਟਮ ਰਹੇਗੀ ਪਲੇਨ, ਟੀਸਟਾ ਦੀ ਹੀ ਬਾਟਮ ਹੈ, ਟੀਸਟਾ ਦੀ ਹੀ ਸ਼ਰਟ ਹੈ। ਪਿਓਰ ਕਾਟਨ ਦੇ ਸੂਟ ਨੇਗੇ, ਬਹੁਤ ਲਾਈਟ weight fabric ਹੈਗਾ। ਪ੍ਰਾਈਸ ਇਹਦਾ ਰਹੇਗਾ ਜੀ ਦੋ ਹਜ਼ਾਰ ਪਲੱਸ ਸ਼ਿਪਿੰਗ। ਟੀਸਟਾ ਬ੍ਰਾਂਡ ਦੀ ਹੈ, ਮੈਚਿੰਗ ਸੂਟ ਨੇਗੇ, ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ। ਕਲਰ ਇਹਦੇ ਵਿੱਚ ਆਪਾਂ ਸਾਰੇ ਲੈ ਕੇ ਆਏਂਗੇ, ਗ੍ਰੀਨ, ਕੋਈ ਲਾਈਟ, ਕੋਈ ਡਾਰਕ, ਤੇ ਸਾਰੇ ਮਤਲਬ ਮੈਨੂੰ ਸੋਹਣੇ ਲੱਗੇ।
ਤੇ ਨੈਕਸਟ ਦੇਖੋ, ਪ੍ਰਿੰਟ ਇਹ ਵਾਲਾ ਆ ਗਿਆ। ਇਹ ਥੋੜਾ ਜਿਹਾ ਫਰਕ ਹੈਗਾ ਮਤਲਬ ਪ੍ਰਿੰਟ ਦਾ, ਇਹ ਵੀ ਕਾਫੀ ਜ਼ਿਆਦਾ ਸੋਹਣਾ। ਪ੍ਰਾਈਸ ਸੇਮ ਰਹੇਗਾ, ਸਾਢੇ ਸੌਰੀ ਦੋ ਹਜ਼ਾਰ ਪ੍ਰਾਈਸ ਰਹੂਗਾ ਇਹਦਾ। ਲਓ ਜੀ, ਪਲੇਨ ਰਹੇਗੀ ਬਾਟਮ, ਟੀਸਟਾ ਦੇ ਨੇ। ਲਓ ਜੀ, ਇੱਦਾਂ ਰਹੇਗਾ ਸ਼ਰਟ। ਤੇ ਨੈਕਸਟ ਹੈਗਾ ਗਾ ਸੂਟ, ਦੇਖੋ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ। ਟੀਸਟਾ ਦੇ ਵਿੱਚ ਜਿਹੜੇ ਪ੍ਰਿੰਟ ਹੁੰਦੇ ਨੇ ਬਹੁਤ ਸੋਹਣੇ ਹੁੰਦੇ ਨੇ, ਬਹੁਤ ਅਲੱਗ ਦੀ ਕੁਆਲਿਟੀ ਹੁੰਦੀ ਹੈ। ਦੇਖੋ, ਜਿਹੜੇ ਟੀਸਟਾ ਦੇ ਪ੍ਰਿੰਟ ਹੁੰਦੇ ਨੇ ਥੋੜ੍ਹੇ ਜਿਹੇ ਕੋਸਟਲੀ ਹੁੰਦੇ ਨੇ ਸੂਟ, ਪਰ ਪ੍ਰਿੰਟ ਨਹੀਂ ਕਿਸੇ ਨਾਲ ਮੈਚ ਕਰਦੇ ਹੈਗੇ। ਬਹੁਤ ਜ਼ਿਆਦਾ ਸੋਹਣੇ, ਅਲੱਗ ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ ਬਣਾਉਂਦਾ ਟੀਸਟਾ। ਰੀਵਾ ਦੇ ਪ੍ਰਿੰਟ ਵੀ ਹੁੰਦੇ ਨੇਗੇ, ਮਤਲਬ ਰੀਵਾ ਬ੍ਰਾਂਡ ਦੇ ਜਿਹੜੇ ਪ੍ਰਿੰਟ ਹੁੰਦੇ ਨੇ ਉਹ ਵੀ ਬਹੁਤ ਜ਼ਿਆਦਾ ਸੋਹਣੇ ਹੁੰਦੇ ਨੇ, ਪਰ ਉਹ ਪ੍ਰਾਈਸ ਅਕੋਰਡਿੰਗ ਹਨਾ ਵੀ ਸਹੀ ਹੁੰਦੇ ਨੇਗੇ, ਰੇਟ ਬਹੁਤ ਠੀਕ ਪ੍ਰਾਈਸ ਦੇ ਵਿੱਚ ਹੁੰਦੇ ਨੇ ਰੀਵਾ, ਐਸ ਕੇ ਤੇ ਬਹੁਤ ਜ਼ਿਆਦਾ ਮਤਲਬ ਉਹ ਵੀ ਸੋਹਣੇ ਹੁੰਦੇ ਨੇਗੇ। ਬਾਕੋ ਬਾਕੀ ਆਪੋ ਆਪਣੀ ਚੋਇਸ ਹੈ ਹਨਾ, ਜਿੱਦਾਂ ਵੀ ਤੁਹਾਨੂੰ ਸਹੀ ਲੱਗੇ। ਇਹ ਦੇਖੋ, ਇਹ ਇਹ ਸ਼ਰਟ ਹੈ ਪਲੱਸ ਮੈਚਿੰਗ ਜਿਹੜੀ ਸਲਵਾਰ ਹੈਗੀ ਇਹਦੇ ਨਾਲ, ਇਸ ਤਰ੍ਹਾਂ ਗ੍ਰੀਨ ਕਲਰ ਦੀ ਬਣ ਕੇ ਬਹੁਤ ਜ਼ਿਆਦਾ ਸੋਹਣੇ ਲੱਗਣਗੇ। ਤੇ ਤੁਸੀਂ ਵਰਕ ਵੀ ਕਰਵਾ ਸਕਦੇ ਹੋ, ਜਿੱਦਾਂ ਕਿ ਤੁਸੀਂ ਨੈਕ ਤੇ ਪੈਚ ਲਗਾ ਕੇ ਵਰਕ ਕਰਵਾ ਲਓ, ਜਾਂ ਫਿਰ ਇਹਨੂੰ ਬਿਨਾਂ ਵਰਕ ਤੋਂ ਹੀ ਜੇ ਤੁਸੀਂ ਮਤਲਬ ਡਿਜ਼ਾਈਨ ਸੋਹਣਾ ਜਿਹਾ ਦਿੰਦੇ ਹੋ ਤਾਂ ਇਹ ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ ਜਿਹੜੇ ਤਿਆਰ ਹੁੰਦੇ ਨੇਗੇ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਜਿਹੜੇ ਮੈਂ ਵਰਕ ਵਾਲੇ ਸੂਟ ਦਿਖਾਏ ਨੇਗੇ, ਤੁਸੀਂ ਖਾਦੀ ਕਾਟਨ ਤੇ ਵੀ ਬਣਾ ਸਕਦੇ ਹੋ, ਕਰੇਪ ਤੇ ਵੀ ਬਣਾ ਸਕਦੇ ਹੋ, ਜਾਰਜਟ ਤੇ ਵੀ ਬਣਾ ਸਕਦੇ ਹੋਗੇ। ਕੋਈ ਤੁਹਾਡਾ ਆਪਣਾ ਡਿਜ਼ਾਈਨ ਹੈਗਾ, ਮੈਨੂੰ ਸ਼ੇਅਰ ਕਰਕੇ ਤੁਸੀਂ ਉੱਦਾਂ ਵੀ ਸੂਟ ਨੇਗੇ ਜਿਹੜੇ ਰੈਡੀ ਕਰਵਾ ਸਕਦੇ ਹੋਗੇ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸ ਦਿਓ ਵੀ ਤੁਹਾਨੂੰ ਸੂਟ ਕਿਵੇਂ ਦੇ ਲੱਗੇ, ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।